ਤੁਲਸੀ ਸਿੰਘ ਵਾਸੀ ਪਿੰਡ ਸਮਰਾੜੀ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਹਾਲ ਵਾਸੀ ਬੰਬੇ ਨੇ ਆਪਣਾ ਦੁਖੜਾ ਪੱਤਰਕਾਰਾਂ ਨੂੰ ਦੱਸਿਆ ਜਦੋਂ ਆਪਣੇ ਘਰ ਸਮਰਾੜੀ ਆਉਂਦਾ ਹੈ ਤੇ ਮੇਰੀ ਭਰਜਾਈ ਸਨੀਤਾ ਤੇ ਉਸਦੇ ਬੇਟੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਹਨ ਤੇ ਗਾਲੀ ਗਲੋਚੀ ਵੀ ਕਰਦੇ ਹਨ ਅਤੇ ਮੇਰੇ ਘਰ 'ਚ ਟੂਟੀ ਦਾ ਕਨੈਕਸ਼ਨ ਲੱਗਾ ਹੈ ਉਹ ਵੀ ਉਹਨਾਂ ਨੇ ਬਾਹਰੋਂ ਬੰਦ ਕਰ ਦਿੱਤਾ ਤੇ ਮੇਰਾ ਬਿਜਲੀ ਦਾ ਕਨੈਕਸ਼ਨ ਲੱਗਣ ਨਹੀਂ ਦਿੰਦੇ। ਸਮੱਸਿਆ ਕਰਕੇ ਪੁਲਿਸ ਚੌਕੀ ਅੱਪਰਾ, ਡੀਐਸਪੀ ਫਿਲੌਰ ਨੂੰ ਲਿਖਤੀ ਸ਼ਿਕਾਇਤ ਕੀਤੀ, ਕੋਈ ਕਾਰਵਾਈ ਨਹੀਂ ਕੀਤੀ ਤੇ ਮੈਂ ਦੁਖੀ ਹੋ ਕੇ ਬੰਬੇ ਚਲ ਗਿਆ ਸੀ। ਹੁਣ ਮੈਂ ਇਸ ਸਬੰਧੀ ਦੁਬਾਰਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਦੀ ਮੇਲ ਕੀਤੀ ਹੈ। ਜਦੋਂ ਇਸ ਦੂਜੀ ਧਿਰ ਨਾਲ ਫੋਨ ਤੇ ਸੰਪਰਕ ਕੀਤਾ ਉਹਨਾਂ ਨੇ ਕਿਹਾ ਜਦੋਂ ਵੀ ਅਸੀਂ ਕੋਈ ਬਹਿ ਕੇ ਗੱਲਬਾਤ ਕਰਨਾ ਚਾਹੁੰਦੇ ਹਾਂ ਮੌਕੇ ਤੇ ਨਹੀਂ ਆਉਂਦਾ। ਅੱਪਰਾ ਪੁਲਿਸ ਚੌਕੀ ਇੰਚਾਰਜ ਨਾਲ ਸੰਪਰਕ ਕੀਤਾ, ਮੈਨੂੰ ਥੋੜਾ ਸਮਾਂ ਹੀ ਹੋਇਆ ਕਿ ਮੈਂ ਪੇ ਚੌਂਕੀ ਦਾ ਚਾਰਜ ਲਿਆ ਹੈ। ਇਸ ਸਬੰਧੀ ਦੋਵਾਂ ਧਿਰਾਂ ਨੂੰ ਬੁਲਾ ਕੇ ਮਾਮਲੇ ਦੀ ਜਾਂਚ ਕਰਾਂਗਾ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। Doaba news 24 shan ਲਈ ਅਜੇ ਸਿੰਘ ਨਾਗੀ ਦੀ ਫਿਲੋਰ ਤੋਂ ਵਿਸ਼ੇਸ਼ ਰਿਪੋਰਟ।
ਪਿੰਡ ਸਮਰਾੜੀ ਆ। ਮੈਂ ਇਹ ਕਹਿਣਾ ਚਾਹੁੰਦਾ, ਮੇਰਾ 3 ਸਾਲ ਤੋਂ ਸੁਨੀਤਾ ਮੀਟਰ ਨਹੀਂ ਲੱਗਣ ਦੇ ਰਹੀ ਔਰ ਮੈਨੂੰ ਗਾਲਾਂ ਕੱਢ ਰਹੀ ਆ। ਕਦੇ ਕਹਿੰਦੀ ਮੈਂ ਕੱਪੜੇ ਪਾੜ ਲਾਂਗੀ, ਕਦੇ ਕੁਛ ਕਹਿੰਦੀ ਆ, ਕਦੇ ਮੇਰੀ ਦਾੜੀ ਦੀ ਬੇਅਦਬੀ ਕਰਦੀ ਆ, ਕਦੇ ਮੇਰੀ ਕੇਸਕੀ ਦੀ ਬੇਅਦਬੀ ਕਰਦੀ ਆ। ਜੋ ਕਰਦੀ ਆ ਉਹਦੇ ਮਨ 'ਚ ਕਦੇ ਗਾਲਾਂ ਕੱਢਦੀ ਆ। ਇੱਕ ਵਾਰੀ ਮੈਨੂੰ ਅੰਦਰ ਬੰਦ ਕਰਤਾ, ਤਾਲਾ ਮਾਰਤਾ, ਮੁਹੱਲੇ ਵਾਲਿਆਂ ਨੇ ਕੱਢਿਆ ਮੈਨੂੰ।
ਤੁਹਾਡਾ ਕਿਹੜਾ ਪਿੰਡ ਹੈ?
ਸਮਰਾੜੀ ਪਿੰਡ ਆ।
ਅੱਛਾ ਜੀ, ਇਸ ਸੰਬੰਧੀ ਤੁਸੀਂ ਸ਼ਿਕਾਇਤ ਵੀ ਕੀਤੀ ਕਿਤੇ?
ਮੈਂ ਸ਼ਿਕਾਇਤ ਤਾਂ ਉੱਪਰ ਕੀਤੀ ਸੀ, ਫਿਲੌਰ ਕੀਤੀ ਸੀ, ਉਹ ਮੇਰੀ ਸੁਣਾਈ ਨਹੀਂ ਹੋਈ, ਉਹਨੇ ਕੋਈ ਪੁਆਇੰਟ ਹੀ ਨਹੀਂ ਚੱਕਿਆ। ਮੈਂ ਪਰੇਸ਼ਾਨ ਹੋ ਕੇ ਬੰਬੇ ਚਲੇ ਗਿਆ, ਹੁਣ ਫੇਰ ਆਇਆ, ਮੈਨੂੰ ਕਰਨਾ ਪਿਆ ਦੁਬਾਰਾ।
ਤੁਸੀਂ ਹੁਣ ਸੰਬੰਧੀ ਜਿਹੜੀਆਂ ਤੁਸੀਂ ਸ਼ਿਕਾਇਤ ਕਿੱਥੇ ਕਿੱਥੇ ਆਪਣੀ ਮੇਲ ਪਿਆ?
ਅੱਪਰੇ ਔਰ ਫਿਲੌਰ ਲੈਟਰ ਦਿੱਤਾ ਸੀ, ਉਹਨੇ ਗੱਲੇ ਨਹੀਂ ਕੀਤੀ।
ਹੁਣ ਤੁਸੀਂ ਕਿੱਥੇ ਭੇਜ ਰਹੇ ਹੋ?
ਹੁਣ ਤੇ ਮੈਂ ਸਾਰੀ ਜਗ੍ਹਾ ਭੇਜ ਰਿਹਾ, ਚੰਡੀਗੜ੍ਹ ਵੀ ਭੇਜ ਰਿਹਾ, ਚੀਫ ਮਿਨਿਸਟਰ ਨੂੰ ਵੀ, ਡਿਪਟੀ ਨੂੰ ਵੀ, ਜਲੰਧਰ ਵੀ, ਕਮਿਸ਼ਨਰ ਨੂੰ, ਸਾਰਿਆਂ ਨੂੰ ਕਾਪੀਆਂ, 11 ਕਾਪੀਆਂ ਕੱਢੀਆਂ।
ਤੁਸੀਂ ਇਹ ਕੇਸ ਜਿੱਤ ਗਏ ਜਿਹੜਾ ਥਾਂ ਦਾ ਕੇਸ ਕੀਤਾ ਸੀ?
ਕੇਸ ਮੈਂ ਥਹਿ ਦਾ ਕੀਤਾ ਸੀ, ਉਹ ਮੈਂ ਜਿੱਤ ਗਿਆ, ਮੇਰੇ ਹੱਕ 'ਚ ਹੋ ਗਿਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ, ਮੇਰਾ ਇੱਕ ਮੀਟਰ ਲੱਗੇ, ਇੱਕ ਇਹ ਔਰਤ ਨੂੰ ਇਹਦੇ ਕੀਤੇ ਦੀ ਸਜ਼ਾ ਮਿਲੇ। ਮੇਰਾ ਪਾਣੀ ਇਹਨੇ ਕੱਟਿਆ, ਜ਼ਬਰਦਸਤੀ ਗੁੰਡਾਗਰਦੀ ਕਰਦੀ ਹੈ, ਪੈਪ ਕੱਟਿਆ, ਅੱਜ ਵੀ ਪਿਆ ਕੱਟਿਆ ਆ, ਪਾਣੀ ਚਾਲੂ ਨਹੀਂ ਹੈ।